ਆਜੋ ਸਾਰੇ ਕਰੀਏ ਗੱਲਬਾਤ live. ਦੇਖਦੇ ਹਾਂ ਕਿੰਨੇ ਕੁ ਆਉਂਦੇ ਅੱਜ। ਇੱਕ ਜਣਾ ਆ ਗਿਆ, ਚਾਰ ਆ ਗਏ। ਆਜੋ ਜਲਦੀ ਜਲਦੀ ਕਰੀਏ ਗੱਲਬਾਤ।
ਲਾਈਕ ਕਰ ਦਿਓ ਲਾਈਵ ਨੂੰ ਜਲਦੀ ਜਲਦੀ ਯਾਰ, ਦੱਬ ਦਿਓ ਲਾਈਕ ਵਾਲਾ ਬਟਨ। ਬਾਈ ਲਾਈਕ ਨਹੀਂ ਕਰਿਆ ਕਿਸੇ ਨੇ, ਨੌ ਜਾਣੇ ਆ ਗਏ ਯਾਰ। ਕਰ ਦਿਓ ਲਾਈਕ ਯਾਰ, ਐਂ ਕਾਹਨੂੰ ਕਰਦੇ ਹੋ? ਬਾਰਾਂ, ਕਿਆ ਬਾਤ ਬਾਈ। ਸਬਸਕ੍ਰਾਈਬ ਕਰ ਲਓ ਚੈਨਲ ਜੋ ਨਵੇਂ ਨੇ, ਜੋ ਪੁਰਾਣੇ ਆ ਉਹ ਲਾਈਕ ਕਰ ਦਿਓ। ਕਿੰਗ YouTube hello, ਹਾਂਜੀ ਇੱਕ ਮੈਸੇਜ ਆ ਗਿਆ। ਕੀ ਹਾਲ ਚਾਲ ਆ ਬਾਈ? ਲਾਈਕ ਕਰ ਦਿਓ, ਇੱਕ ਵੀ ਲਾਈਕ ਨਹੀਂ ਆਇਆ। ਸਿੰਗਰ ਲਵ ਕੁਸ਼ ਰਾਜਾ, ਹਾਂਜੀ ਲਵ ਕੁਸ਼ ਜੀ welcome. Live ਨੂੰ ਲਾਈਕ ਕਰ ਦਿਓ, ਡਬਲ ਕਲਿੱਕ ਕਰ ਦਿਓ ਸਕਰੀਨ ਦੇ ਉੱਤੇ, ਦੋ ਦੋ ਵਾਰ ਕਲਿੱਕ ਕਰ ਦਿਓ ਸਕਰੀਨ ਦੇ ਉੱਤੇ, ਡਬਲ ਕਲਿੱਕ ਕਰ ਦਿਓ ਸਕਰੀਨ ਦੇ ਉੱਤੇ, ਡਬਲ ਕਲਿੱਕ। मैं पंजाब से हूँ ब्रदर, संगरूर से। संगरूर पंजाब सुना है कभी? नहीं, भोजपुरी नहीं आती भाई मैनू, पंजाबी आती है। ਕਿੰਗ ਕਿਵੇਂ ਹੱਸਣ ਲੱਗ ਗਿਆ। चिप्पा चिप्पा का मतलब नहीं, मुझे नहीं पता है। पंजाब वाले को भोजपुरी बोलने बोल रहा है ਬਈ। ਪੰਜਾਬ ਵਾਲਾ ਕਿੱਥੋਂ ਬੋਲ ਪਊ? ਪੰਜਾਬ ਵਾਲਿਆਂ ਨੂੰ ਤਾਂ ਪੰਜਾਬੀ ਆਉਂਦੀ ਹੈ ਬਾਈ। ਡਬਲ ਕਲਿੱਕ ਕਰ ਦਿਓ ਸਕਰੀਨ ਤੇ ਬਾਈ, ਜੋ ਵੀ ਨਵੇਂ ਆਏ ਆ। ਚੈਨਲ ਕੋ ਸਬਸਕ੍ਰਾਈਬ ਕਰ ਲਓ ਇੱਕ।
आपकी आवाज़ और song I love you, I love Punjabi song. Okay ਬਾਈ, ਪੰਜਾਬੀ Song ਨੂੰ ਯਾਰ ਬਹੁਤ ਪਿਆਰ ਕਰਦੇ ਆ ਪੰਜਾਬੀ ਹੁੰਦਾ ਸਾਰੇ ਵਰਲਡ ਦੇ ਵਿੱਚ। ਬਾਈ ਲਾਈਕ ਲਾਈਕ ਕਰਨ ਦਾ ਹੁਣ ਕੀ ਕੀ ਲੱਭੋਗੇ? ਲਾਈਕ ਕਰ ਦਿਓ ਯਾਰ, ਡਬਲ ਕਲਿੱਕ ਕਰ ਦਿਓ ਸਕਰੀਨ ਤੇ ਯਾਰ, ਐਂ ਕਾਹਨੂੰ ਕਰਦੇ ਹੋ? ਦਿਨ ਰਾਤ ਕਿੱਥੇ ਜਿੰਨੇ ਇੱਕ ਮੇਰੇ ਲਈ ਜਿਹੀ Song, ਕਿਹੜਾ ਗਾਣਾ ਬਾਈ ਇਹ? ਬਰਾੜ ਲਾਲੀ, ਹਾਂਜੀ ਲਾਲੀ ਕੀ ਹਾਲ ਆ? ਬੜੇ ਦਿਨਾਂ ਬਾਅਦ ਨਜ਼ਰ ਆਇਆ ਯਾਰ। ਲਾਲੀ ਭਰਾ ਇਟਲੀ ਵਾਲਾ। ਹਾਂ, ਲਾਈਕ ਕਰ ਦਿਆ ਲਵ ਕੁਛ ਨੇ, ਲਵ ਕੁਸ਼, ਲਵ ਕੁਸ਼ ਜੀ, thank you. ਵਧੀਆ ਵਧੀਆ ਚਾਹੀਦਾ। ਅਮਨ ਗੋਲਡੀ, ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ। ਹੋਰ ਭੈਣੇ ਕੀ ਹਾਲ ਆ? ਠੀਕ ਆ? Like done, okay, thank you. ਹਾਂ, ਦੋ ਲਾਈਕ ਆ ਗਏ। ਉਹ ਯਾਰ ਬਾਹਰਲਿਆਂ ਦੀ ਲਾਈਫ ਫਿਰ ਬਿਜ਼ੀ ਵੱਧੀ ਰਹਿੰਦੀ ਹੈ ਹਨਾ। ਮਾਨ ਫੈਮਿਲੀ, ਸਹਿਜ ਸਹਿਜ ਸੁਭ, ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ। ਹਾਂਜੀ ਸਹਿਜ ਜੀ, ਆਪਾਂ ਕਿੱਥੋਂ? ਬਸ ਵੀਰੇ ਵਾਚ ਟਾਈਮ ਉੱਥੇ ਹੀ ਖੜਾ, ਮੂਡ ਮੂਡ ਆਫ ਹੋ ਜਾਂਦਾ YouTube ਤੇ ਸਟਰਗਲ। ਹਾਂ, ਇਹ ਤਾਂ ਹੈਗਾ। ਬਸ ਤੁਹਾਡਾ ਮੋਨੋਟਾਈਜ਼ ਨਹੀਂ ਚੈਨਲ ਹਜੇ? Like done, okay, thank you. Brar, ਹਾਂਜੀ ਬਰਾੜ ਜੀ, ਸਹਿਜ ਸੁਭ। ਅੱਛਾ ਬਰਨਾਲੇ, ਬਰਨਾਲੇ ਤੋਂ ਤੁਸੀਂ? ਕਿਹੜਾ ਪਿੰਡ ਆ ਬਰਨਾਲੇ ਦੇ ਲਾਗੇ? ਕਹੀਂ ਵਹੀ ਗੋਲਡੀ ਬਰਾੜ तो नहीं हो? सलमान खान को जो मारने को धमकी दिया। नहीं नहीं, वो नहीं है यार।
ਬਸ ਵੈਸੇ ਹੀ ਬਾਈ ਧੁੱਪੇ ਬਹਿ ਗਏ ਸੀ। Aman Gill second like done. ਨਹੀਂ, ਥਰਡ ਹੋ ਗਿਆ ਤੁਹਾਡਾ ਅਮਨ ਜੀ, thank you. ਅੱਛਾ, ਮਹਿਲ ਕਲਾਂ ਤੋਂ, ਠੀਕ ਹੈ, ਠੀਕ ਹੈ, ਠੀਕ ਹੈ। ਮਹਿਲ ਕਲਾਂ। ਸਿੰਗਰ ਲਵ ਕੁਸ਼, ਅੱਛਾ ਬਾਈ ਲਾਰੈਂਸ कहाँ का है भाई? मुझे नहीं पता है यार। ਉਹ ਇੱਧਰ ਤਾਂ ਦੱਸਦੇ ਆ ਰਾਜਸਥਾਨ ਏਰੀਏ ਦਾ। ਅੱਛਾ, ਤੁਸੀਂ ਅਮਨ ਗੋਲਡੀ ਹੋ। ਹਮ, ਇਹ ਚੈਨਲ ਹੋਰ ਆ ਤੁਹਾਡਾ? ਚੈਨਲ ਤੁਸੀਂ ਵੀ ਖਾਸੇ ਬਣਾ ਲਏ। ਬਸ ਲਾਲੀ ਵੈਸੇ ਹੀ ਬਹਿ ਗਏ ਸੀ ਬਾਹਰ ਯਾਰ ਧੁੱਪੇ। ਧੁੱਪ ਤਾਂ ਹੁਣ ਸੂਰਜ ਛਿਪ ਗਿਆ। Only support I D, okay okay bye. ਚਲੋ ਕੋਈ ਨਾ, ਇੱਕ ਦੋ ਆਈਡੀਆਂ ਚਾਹੀਦੀਆਂ ਨੇ। ਜੋ ਨਵੇਂ ਆਏ ਆ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਯਾਰ। ਇੱਕ ਨੇ ਬਸ ਕਰਾਈ ਪਈ ਆ। ਇਹਦੇ ਫਾਲੋਅਰ ਕਿੰਨੇ ਆ ਤੁਹਾਡੇ? ਇੱਕੋ ਲਖਤ ਹੀ ਘਟ ਜਾਂਦੇ ਆ, ਪਤਾ ਨਹੀਂ ਕੀ ਗੱਲ। ਤਿੰਨ ਹਜ਼ਾਰ ਬੱਤੀ, ਓਕੇ। ਤੁਹਾਡਾ ਮੈਂ ਚੈਨਲ ਦੇਖਿਆ ਸੀ, ਵਧੀਆ ਤੁਹਾਡੇ ਕੰਟੈਂਟ ਵਧੀਆ ਪਾਇਆ ਹੋਇਆ। ਹਾਂ, ਆਏ ਸੀ ਖੰਨੇ, ਹੋ ਗਏ ਦਸ ਕੁ ਦਿਨ।
ਇੱਕ ਦਿਨ ਰਾਜਪੁਰੇ ਗਏ ਸੀ, ਉੱਥੇ ਵੀ ਖੰਨੇ ਵਿੱਚ ਦੀ ਹੋ ਕੇ ਗਏ। ਲਾਈਵ ਨਹੀਂ ਉੱਥੇ ਹੋਇਆ ਨਹੀਂ। ਵਾਹਿਗੁਰੂ ਜੀ ਸਭ ਤੇ ਮਿਹਰ ਕਰੋ। ਹਾਂਜੀ, ਸਹੀ ਗੱਲ ਆ। ਤੁਹਾਡੇ ਪਿੰਡ ਵਿੱਚ ਦੀ ਈਸੜੂ ਪਿੰਡ ਦੱਸਿਆ ਜੀ ਤੁਸੀਂ, ਈਸੜੂ। ਬਹੁਤ ਜਲਦੀ ਲੰਘਦੇ ਆ ਦਿਨ, ਪਤਾ ਨਹੀਂ ਕੀ ਚੱਕਰ ਆ ਨਾ। ਇਹ ਕੀ ਆ?
ਮਟਰ ਹੈ ਨਹੀਂ ਸਾਬਤਾ ਹੀ ਖਾਣੀ ਥੋੜੀ ਜਿਹੀ।
ਅੱਛਾ।
ਸਾਬਤਾ ਹੀ।
ਚਲੋ ਕੋਈ ਨਾ, ਹੱਸ ਖੇਡ ਕੇ ਜ਼ਿੰਦਗੀ ਲੰਘਣੀ ਚਾਹੀਦੀ ਆ। ਹਾਂ, ਠੀਕ ਆ ਅਮਨ, ਸਾਰਾ ਕੁਛ ਭੈਣ ਤਾਂ। ਤੁਸੀਂ ਦੱਸੋ?
ਬੱਚਿਆਂ ਦੇ ਪੇਪਰ, ਚਲੋ ਕੋਈ ਨਾ, ਉਹ ਤਾਂ ਹੋਣੇ ਹੀ ਨੇ, ਟੈਨਸ਼ਨ ਕਾਹਦੀ। ਸੋ ਲਾਈਵ ਤੁਹਾਨੂੰ ਕਾਹਤੋਂ ਨਹੀਂ ਕਰਨ ਦਿੰਦੇ? ਤੁਹਾਨੂੰ ਤਰੀਕਾ ਦੱਸਦਾ, ਚੈਨਲ ਇੱਕ ਹੋਰ ਬਣਾ ਲਓ ਜਿਹੜਾ ਕਿਸੇ ਨੂੰ ਪਤਾ ਹੀ ਨਾ ਹੋਵੇ। ਉਹ ਕਿਸੇ ਨੂੰ ਨਾ ਦੱਸਿਓ ਮੇਰਾ ਚੈਨਲ ਆ, ਕੋਈ ਰਿਸ਼ਤੇਦਾਰ ਨੂੰ ਨਾ, ਕਿਸੇ ਜਾਣ ਪਛਾਣ ਵਾਲੇ ਨੂੰ, ਕਿਸੇ ਨੂੰ ਵੀ ਨਾ ਪਤਾ ਹੋਵੇ। ਛੇਤੀ ਇਹ ਫੇਸਬੁੱਕ ਵਾਂਗੂ ਨਹੀਂ ਹੈਗਾ ਵੀ ਕਿਸੇ ਸ਼ੇਅਰ ਕਰਨ ਵਾਲੀ ਵਗ ਜੂ, ਇਹਦਾ ਪਤਾ ਨਹੀਂ ਲੱਗਦਾ। ਵੀਰੇ, ਤੁਸੀਂ ਵੀ ਬ੍ਰੋਡਕਾਸਟ ਸ਼ੁਰੂ ਕਰ ਲਓ ਆਪਣਾ ਪਹਿਲਾਂ।
ਕੈਮਰੇ ਕੂਮਰੇ ਵੈਸੇ ਤਾਂ ਮੇਰੇ ਕੋਲ ਫੋਨ ਵਧੀਆ ਆਈਫੋਨ ਪੰਦਰਾਂ ਗਾ। ਕੈਮਰੇ ਕੂਮਰੇ ਲਾਈਟਾਂ ਲੂਟਾਂ ਦਾ ਉਹ ਕਰਨਾ ਪਊ ਥੋੜ੍ਹਾ ਜਿਹਾ, ਪ੍ਰੋਫੈਸ਼ਨਲੀ ਕਰਨਾ ਪਊ ਕੰਮ। ਇਹ ਤਾਂ ਅਸੀਂ ਊਂ ਚੌੜ ਮੱਤੀ ਬਣਾ ਲੈਂਦੇ ਹਾਂ ਪੋਡਕਾਸਟ ਜੋ ਪਹਿਲਾਂ ਪਾਇਆ ਸੀ। ਇੱਕ ਆਹ ਚਮਕੀਲੇ ਵਾਲਾ ਅਸੀਂ ਬਣਾਇਆ ਸੀ, ਉਹ ਬਹੁਤ ਚੱਲੀ ਆ ਵੀਡੀਓ। ਜਦੋਂ ਦਲਜੀਤ ਦੀ ਫਿਲਮ ਆਈ ਸੀ ਚਮਕੀਲਾ, ਉਦੋਂ ਉਹ 'ਤੇ ਬਣਾਇਆ ਸੀ। ਉਹਦੇ ਸ਼ਾਰਟ ਵੀ ਬਹੁਤ ਮਿਲੀਅਨ 'ਚ ਵਗ ਗਏ ਸੀ, ਤੁਸੀਂ ਦੇਖਿਆ ਉਹ ਚੈਨਲ 'ਤੇ। ਅਸੀਂ ਤਾਂ ਊਂ ਚਾਂਭਲੇ ਹੋਏ ਚੌੜ ਮੱਤੇ ਬਣਾ ਲੈਂਦੇ ਹਾਂ, ਪ੍ਰੋਫੈਸ਼ਨਲੀ ਨਹੀਂ ਹਜੇ ਬਣਾਉਣ ਲੱਗੇ। ਕਰਾਂਗੇ, ਪਰ ਹੁਣ ਲੱਗਦਾ ਵੀ ਵਧੀਆ ਰਿਸਪੌਂਸ ਆ। ਤੁਹਾਨੂੰ ਬਹੁਤ ਸ਼ੌਂਕ ਆ ਪਰ ਹੈ ਨਾ, ਪਰ ਕਿਸੇ ਦੀ ਪਰਵਾਹ ਕਰੇ ਦਾ ਫਾਇਦਾ ਨਹੀਂ, ਦੱਬੀ ਚੱਲੋ ਕੰਮ। ਅਵਤਾਰ ਹਿਸਟਰੀ, ਅੱਛਾ ਇਹਨਾਂ ਦਾ ਚੈਨਲ ਹੈਗਾ। ਅੱਛਾ, ਕਿਉਂ ਨਹੀਂ ਫੇਸ ਹੁੰਦਾ ਕੈਮਰਾ? ਤੁਹਾਡੇ ਮੈਂ ਚੈਨਲ ਚੈੱਕ ਕਰਿਆ ਸੀ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਤੁਹਾਡਾ। ਤੁਹਾਡੇ ਕੁਛ ਕੰਟੈਂਟ ਪਾਏ ਹੋਏ ਸੀਗੇ, ਮੈਨੂੰ ਤਾਂ ਇਹ ਲੱਗਦਾ ਵੀ ਤੁਸੀਂ ਵਧੀਆ ਕਰ ਲੈਂਦੇ ਹੋ। ਕੋਈ ਨਾ, ਜ਼ਰੂਰ ਮੈਂ ਕੰਟੈਕਟ ਕਰਦਾ।
ਕੋਈ ਗੱਲ ਨਹੀਂ, ਜ਼ਰੂਰ। ਕੋਈ ਗੱਲ ਨਹੀਂ ਸਿਸਟਰ, ਜ਼ਰੂਰ ਕਰਦਾ ਮੈਂ ਟਰਾਈ। Okay sister.